ਕਰਾਟੇ ਇੰਡੀਆ ਚੈਂਪੀਅਨਸ਼ਿਪ 'ਚ ਕਈ ਖਿਤਾਬ ਆਪਣੇ ਨਾਮ ਕਰ ਚੁੱਕਿਆ ਤਰुण ਸ਼ਰਮਾ ਅੱਜ ਆਪਣੇ ਹਾਲਾਤਾਂ ਨੂੰ ਲੈ ਕੇ ਡਿਪਟੀ ਕਮਿਸ਼ਨਰ ਲੁਧਿਆਣਾ ਦੇ ਦਫ਼ਤਰ ਬਾਹਰ ਪਹੁੰਚਿਆ ਜਿੱਥੇ ਸਮਾਜ ਸੇਵੀ ਕੁਮਾਰ ਗੌਰਵ ਦੇ ਨਾਲ ਮਿਲ ਕੇ ਬੂਟਾਂ ਦੀ ਪਾਲਿਸ਼ ਕੀਤੀ ਅਤੇ ਮੌਜੂਦਾ ਸਰਕਾਰ ਦੇ ਖਿਲਾਫ ਜਮ ਕੇ ਪੜਾਅ ਸਵੀਕਾਰ ਦੀ ਹੈ ਤਰੁੰਦੇ ਦਸਨ ਮੁਤਾਬਕ ਪਿਛਲੀ ਸਰਕਾਰ ਦੇ ਸਮੇਂ ਮੰਤਰੀ ਮੀਥੀਆ ਨੇ ਦਾਵਾ ਕੀਤਾ ਸੀ ਕਿ ਜਦੋਂ ਉਹਨਾਂ ਦੀ ਸਰਕਾਰ ਆਵੇਗੀ ਤਾਂ ਉਹਨਾਂ ਨੂੰ ਬੰਦਾ ਮਾਨ ਸਨਮਾਨ ਤੇ ਨੌਕਰੀ ਦਿੱਤੀ ਜਾਵੇਗੀ ਉਹਨਾਂ ਇਹ ਵੀ ਕਹਿ ਕਿ ਸਰਕਾਰ ਨੇ ਖਿਡਾਰੀ ਹੋਣ ਦੇ ਨਾਤੇ ਉਸ ਦੀ ਕੋਈ ਵੀ ਸਾਰ ਨਹੀਂ ਲਈ ਹੈ ਪਰ ਇਹ ਵੀ ਕਹਿ ਕਿ ਉਹ ਇੱਕ ਹੈਂਡੀਕੈਪ ਹੈ ਤੇ ਦੂਸਰਾ ਖਿਡਾਰੀ ਹੈ ਪਰ ਉਸ ਨੂੰ ਕਿਸੇ ਵੀ ਕੋਟੇ ਦੇ ਵਿੱਚ ਥਾਂ ਨਹੀਂ ਦਿੱਤੀ ਗਈ ਹੈ ਉਸ ਨੇ ਕਿਹਾ ਕਿ ਉਹ ਸਰਕਾਰ ਤੋਂ ਬਿਹਤ ਨਰਾਸ਼ ਹੈ ਦੇਖੋ ਜੀ ਇਹ ਕਹਿੰਦੇ ਨੇ ਕਿ ਇੱਕ ੱੱਕਾ ਇੱਕ ਵਾਰ ਬੰਦਾ ਜਰ ਲੈਂਦਾ ਦੋ ਵਾਰ ਜਰ ਲੈਂਦਾ ਮੈਨੂੰ ਤਿੰਨ ਵਾਰ ੱੱਕਾ ਹੋ ਗਿਆ ਜੀ ਪਹਿਲੇ 2023 ਦੇ ਵਿੱਚ ਮੈਂ ਏਸ਼ੀਆ 'ਚ ਮੈਡਲ ਲੈ ਕੇ ਆਇਆ ਦੋ ਇੱਕ ਨਹੀਂ ਦੋ ਹਿਸਟਰੀ ਬਣਾਈ ਪੰਜਾਬ ਦੇ ਵਿੱਚ ਅੱਜ ਤੱਕ ਏਸ਼ੀਆ ਕਾਰਾਟੇ ਚੈਂਪੀਅਨਸ਼ਿਪ 'ਚ ਮੈਡਲ ਨਹੀਂ ਲੀ ਗਾ ਮੈਂ ਲੈ ਕੇ ਆਇਆ ਲੇਕਿਨ ਹਾਲਾਤ ਆਏ ਜਿਨੇ ਮੈਨੂੰ ਕੋਈ ਪਛਾਣ ਕੀ ਨਹੀਂ ਰਾਜੀ ਉਸ ਤੋਂ ਬਾਅਦ ਮੈਨੂੰ ਇੱਕ ਲੈਟਰ ਆਂਦਾ ਕਿ ਤੁਹਾਨੂੰ ਤਿੰਨ ਡਿਪਾਰਟਮੈਂਟਾਂ ਨੂੰ ਮਾਰ ਕੀਤਾ ਜਾਂਦਾ ਕਿ ਤੁਹਾਨੂੰ ਇੱਥੇ ਨੌਕਰੀ ਦਿੱਤੀ ਜਾਵੇ ਉਹ ਡਿਪਾਰਟਮੈਂਟ ਚ ਇੱਕ ਵੀ ਬੰਦੇ ਨੇ ਮੈਨੂੰ ਹਾਈਟ ਕੰਟੈਕਟ ਨਹੀਂ ਕਰੇ। ਉਸ ਤੋਂ ਬਾਅਦ ਇੱਕ ਲੈਟਰ ਆਉਂਦਾ ਗਵਰਨਮੈਂਟ ਵੱਲੋਂ ਤੁਹਾਨੂੰ ਜਿਹੜਾ ਤੁਹਾਡਾ ਮਾਨਤਾ ਨਾ ਸਰਕਾਰੀ ਜੋ ਨਾਲੇ ਪਲ ਜਿਹੜਾ ਮਾਨਤਾ ਨ ਕਰਨ ਉਹ ਕੀਤਾ ਜਾਏਗਾ। ਉਹਦਾ ਲੈਟਰ ਆਇਆ ਮੈਂ ਡੀਐਸਓ ਸਾਹਿਬ ਨੂੰ ਪੂਰੀ ਫਾਈਲ ਬਣਾ ਕੇ ਦੇਤੀ ਤੇ ਮੈਨੂੰ ਕਿਹਾ ਕੈਸ਼ ਅਵਾਰਡ ਮਿਲ ਜਾਊਗਾ। ਮੰਨੋਗੇ ਨਹੀਂ ਅੱਜ 1 ਸਾਲ ਹੋ ਗਿਆ ਸਾਰਿਆਂ ਨੂੰ ਅਵਾਰਡ ਮਿਲ ਗਿਆ। ਮੈਂ ਉੱਥੇ ਹੀ ਬੈਠਾ। ਉਸ ਤੋਂ ਬਾਅਦ ਇਸੇ 2023 ਦੇ ਵਿੱਚ 2024 ਦੇ ਵਿੱਚ ਇਸੇ ਸਾਲ ਸupervisor plus sports corte ਦੀਆਂ ਨੌਕਰੀਆਂ ਨਿਕਲੀਆਂ ਦੀ ਕੋਚਾਂ ਦੇ ਸੁਪਰਵਾਈਜ਼ਰ ਦੀ ਇੰਟਰਵਿਊ ਦੇ ਲਈ ਮੇਰਾ ਨਾਮ 7ਵੇਂ ਨੰਬਰ ਤੇ ਆਂਦਾ ਮੈਂ ਪ੍ਰਪੇਰੇਸ਼ਨ ਸ਼ੁਰੂ ਕਰ ਦਿੰਦਾ ਖੁਸ਼ ਹੋ ਜਾਂਦਾ ਕਿ ਮੇਰਾ ਇੰਟਰਵਿਊ ਆ ਗਿਆ 4 ਦਿਨ ਪਹਿਲਾਂ ਉਹ ਲਿਸਟ 'ਚ ਮੇਰਾ ਨਾਮ ਹੀ ਕਰ ਦਿੱਤਾ ਜਾਂਦਾ ਸੋ ਮਾਨਸਾਬ ਨੂੰ ਮੈਂ ਇਹ ਕਹਾਂਗਾ ਕਿ ਮਾਨਸਾਬ ਜੀ ਤੁਸੀਂ ਤਾਂ ਕਹਿੰਦੇ ਹੋ ਕਿ ਅਸੀਂ ਆਮ ਆਦੀ ਬਾਣੀ ਨਾਲ ਤੱਕਾ ਨਹੀਂ ਹੋਣ ਦੇ ਆ ਆਮ ਬੰਦਾ ਖੜਾ ਇੱਕ ਵਾਰ ਨਹੀਂ ਤਿੰਨ ਤਿੰਨ ਵਾਰ ਹੋ ਗਿਆ ਮਾਨਸਾਬ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇੱਕ ਹੋਰ ਰਿਕੁਐਸਟ ਕਰੂੰਗਾ ਕਿ 8 ਦਿਨ ਦਾ ਮੈਂ ਟਾਈਮ ਦੇ ਰਿਆਂ ਜੇ ਤੁਸੀਂ ਸੁਣਵਾਈ ਨਹੀਂ ਕੀਤੀ ਮੈਂ ਤੁਹਾਡੇ ਘਰ ਦੇ ਬਾਹਰ ਕੱਲਾ ਹੀ ਆ ਕੇ ਹੱਥ ਜੋੜ ਕੇ ਬੈਠੂੰਗਾ ਇੱਕ ਬੇਨਤੀ ਕਰਨ ਜ਼ਰੂਰਾਂ ਸਰ ਲੱਗਦਾ ਕਿ ਜਿਸ ਤਰ੍ਹਾਂ ਤੁਹਾਡੇ ਸਿਰ ਦੇ ਉੱਤੇ ਇੱਕ ਵੱਡਾ ਕਰਜ਼ਾ ਸੀਗਾ ਕਿਸੇ ਨੇ ਸਾਥ ਨਹੀਂ ਲੀਦਾ ਕਰਨ ਔਜਲਾ ਨਹੀਂ ਕੋਈ ਵੱਡਾ ਜਿਹੜਾ ਸਾਥ ਦੇ ਦੇਖੋ ਸਰ ਇਹ ਕੰਮ ਸਰਕਾਰਾਂ ਨੇ ਕਰਨਾ ਚਾਹੀਦਾ ਦੀ ਜੋ ਅੱਜ ਪੰਜਾਬ ਦਾ ਪੁੱਤ ਕਰ ਰਿਹਾ ਪੰਜਾਬ ਦੇ ਉਪਰਾ ਕਰ ਰਹੇ ਨੇ ਐਨ ਆਰ ਆਈ ਭਰਾ ਇੰਡੀਆ ਦੇ ਭਰਾ ਕਰ ਰਹੇ ਨੇ ਜੋ ਸਲੂਟ ਹੈ ਦਿਲੋਂ ਸਲੂਟ ਆ ਉਹਨਾਂ ਸਾਰਿਆਂ ਨੂੰ ਜਿਨੇ ਮੇਰੀ ਕਿਹਾ 10 ਰੁਪਏ ਦੀ ਵੀ ਹੈਲਪ ਕੀਤੀ ਤਾਂ ਮੈਂ ਦਿਲੋਂ ਸਲੂਟ ਕਰ ਦੋਗਾ ਕਰਨ ਜਿਹੜੇ-ਜਿਹੜੇ ਤੁਸੀਂ ਪਤਕ ਜਿੱਤੇ ਹੋਂ ਤੱਕ ਮੈਂ 16 ਕੰਟਰੀਆਂ ਜੋ ਮੈਡਲ ਦੋ ਏਸ਼ੀਅਨ ਚੈਂਪੀਅਨਸ਼ਿਪ ਜਿਹੜੀ ਗਵਰਨਮੈਂਟ ਵੱਲੋਂ ਰਿਕੋਨਾਈਟ ਹੁੰਦੀ ਹੈ ਮੈਂ ਉਹ ਚੋਂ ਵੀ ਮੈਡਲ ਲੈ ਕੇ ਆਪਣੇ ਪੰਜਾਬ ਦਾ ਆਪਣੇ ਇੱਕ ਹਿਸਟਰੀ ਬਣਾਈ ਆ ਬਸ ਉਹ ਹਿਸਟਰੀ ਆ ਜਿਹੜੀ ਦੇਖ ਲਈ ਹੋਇਆ ਕਿਹੜੇ-ਕਿਹੜੇ ਮੰਤਰੀਆਂ ਨਾਲ ਕਿਹੜੇ-ਕਿਹੜੇ ਨੇਤਾ ਨਾਲ ਮੁਲਾਕਾਤ ਹੋਈ ਹੈ ਮੈਂ ਲਾਸਟ ਟਾਈਮ ਕਾਂਗਰਸ ਪਾਰਟੀ ਟਾਈਮ ਵੀ ਇਹਨਾਂ ਨੇ ਮੈਨੂੰ ਵਾਦਾ ਕਰਿਆ ਕਿ ਤੈਨੂੰ ਨੌਕਰੀ ਦਿੱਤੀ ਜਾਵੇ ਜੀ ਤੇ ਮੀਤ ਜੀ ਸਾਹਿਬ ਖੁਦ ਸਾਡੇ ਨਾਲ ਤੁਹਾਨੂੰ ਇਹਦੇ ਬੈਠੇ ਦੀ ਸਾਨੂੰ ਵਾਦਾ ਕਰਿਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਊਗੀ ਤਾਂ ਅਸੀਂ ਤੁਹਾਨੂੰ ਨੌਕਰੀ ਪ੍ਰੋਵਾਈਡ ਕਰਾਂਗੇ ਅਸੀਂ ਖੁਸ਼ ਹੋ ਗਏ ਕਿ ਚਲੋ ਜਦ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਉਹ ਖੁਦ ਸਪੋਰਟ ਮਿਨਿਸਟਰ ਲੱਗੇ ਸਾਡੇ ਨਾਲ ਜਾਂ ਕੁਝ ਅੱਜ ਡੀਸੀ ਦਫ਼ਤਰ ਪਹੁੰਚੇ ਹਾਂ ਤੁਸੀਂ ਮੰਗ ਪੱਤਰ ਦੇਵੋਗੇ ਹਾਂਜੀ ਉਹਨਾਂ ਨੂੰ ਵੀ ਇਹ ਰਿਕਵੈਸਟ ਕਰੂੰਗਾ ਕਿ ਜੋ ਮੇਰਾ ਬੰਦਾ ਮਾਣਤਾ ਨਾਲ ਉਹ ਦਿੱਤਾ ਜਾਵੇ ਮੈਨੂੰ ਕੋਈ ਅਫਸਰ ਰੈਂਕ ਵੀ ਨਹੀਂ ਚਾਹੀਦਾ ਮੈਨੂੰ ਪੀਐਨ ਰੱਖ ਲੈਣਗੇ ਉਹ ਵੀ ਮੰਨਦਾ ਤੁਹਾਡੇ ਨਾਲ ਤੁਹਾਡੇ ਕਈ ਸਾਥੀ ਸੀ ਪਹਿਲਾਂ ਵੀ ਤੁਸੀਂ ਸੰਘਰਸ਼ ਕੀਤਾ ਹੈ ਕਈ ਵਾਰ ਕਿਸੇ ਸਾਥੀ ਨੂੰ ਕਿਸੇ ਨੂੰ ਮਿਲੀ ਹੁਣ ਤੱਕ ਨੌਕਰੀ ਨਹੀਂ ਅਜੇ ਤੱਕ ਨਹੀਂ ਕਿਸੇ ਸਾਥੀ ਨੂੰ ਨਹੀਂ ਕਿਹੜੇ ਕਿਹੜੇ ਡਿਪਾਰਟਮੈਂਟਸ ਦੇ ਵਿੱਚ ਓਪਰਚੁਨਿਟੀ ਦੀ ਮੈਨੂੰ ਕਿਸੇ ਵੀ ਡਿਪਾਰਟਮੈਂਟ ਦੇ ਦੇਣ ਮੈਂ ਕਰ ਲੂੰਗਾ ਅੱਜਕੀ ਮੈਨੂੰ ਕੋਈ ਪ੍ਰੋਬਲਮ ਨਹੀਂ ਸਰਕਾਰ ਵੱਲੋਂ ਖੇਡ ਬਤਨ ਕਰਵਾਇਆ ਜਾਂਦਾ ਹੈ ਖੇਡਾਂ ਦੀ ਪ੍ਰੋਵਾਈਡ ਕੀਤਾ ਜਾਂਦਾ ਹੈ ਪਲੇਅਰ ਕਹਿੰਦੇ ਲੇਕਿਨ ਪਲੇਅਰ ਉਸ ਤੋਂ ਬਾਅਦ ਤੁਸੀਂ ਕਹਿ ਰਹੇ ਤੁਸੀਂ ਇਸ ਤਰ੍ਹਾਂ ਤੁਸੀਂ ਰੋਲਦੇ ਹੋ ਉਸ ਤਰ੍ਹਾਂ ਫਿਰ ਕਿੰਨਾ ਭੁਈ ਕਰਾਉਣੀ ਇਹ ਤਾਂ ਹੁਣ ਇਹ ਜੇ ਤੁਸੀਂ ਮੰਤਰੀਆਂ ਨੂੰ ਇਹ ਗੱਲ ਪੁੱਛੋ ਤਾਂ ਬੈਡਰ ਉਹ ਦੱਸਣਗੇ ਦੇਖੋ ਮੇਰਾ ਫਰਜ਼ ਹੈ ਪੰਜਾਬ ਤੇ ਇੰਡੀਆ ਦਾ ਨਾਮ ਧੱਕਣਾ ਉਹ ਦੂਜੀ ਗੱਲ ਜਦ ਅਸੀਂ ਉੱਤੇ ਖੇਡਦੇ ਹਾਂ ਉੱਥੇ ਅਸੀਂ ਕੱਲੇ ਨਹੀਂ ਖੇਡਦੇ ਉੱਥੇ 140 ਕਰੋੜ ਦੀ ਬਾਡੀ ਸਾਡੇ ਮੋਢਿਆਂ ਤੇ ਹੁੰਦੀ ਹੈ ਬਟ ਇਹ ਕਿਤੇ ਨਾ ਕਿਤੇ ਸਾਨੂੰ ਇਗਨੋਰ ਕਰਦੇ ਨੇ ਜਾਂ ਤਾਂ ਅਸੀਂ ਹੈਂਡੀਕੈਪ ਤਾਂ ਤਾਂ ਸਾਨੂੰ ਇਗਨੋਰ ਕੀਤਾ ਜਾਂਦਾ ਹੈ ਅਸੀਂ ਗਰੀਬ ਫੈਮਲੀ ਦੇ ਆ ਅਸੀਂ ਪੰਜਾਬ ਦੇ ਲਈ ਇੱਕ ਮੀਜ਼ਾਰ ਪੈਦਾ ਕਰ ਰਹੇ ਹਾਂ ਕਿ ਨਜੇ ਛੱਡੋ ਗਰਾਊਂਡ ਜੋਇਨ ਕਰੋ ਜਾਂ ਤਾਂ ਡਾਇਰੈਕਟ ਦੇਖੀ ਹੁਣ ਗਰੀਬ ਬੰਦਾ ਕਰੇਗਾ ਕਿ ਦਿਹਾੜੀ ਦਾ ਲਾਣੀ ਹੈ ਸਿੱਧੀ ਜਿਹੜੀ ਗੱਲ ਹੈ ਜਾਈ ਮੈਂ ਹੁਣ ਸਬਜ਼ੀ ਦੀ ਡੇਲੀ ਲਾਣਾ ਜਾਂ ਬੂਟ ਪਾਲੀ ਕਰਨ ਨੂੰ ਆਦਾ ਵੀ ਕੋਈ ਚੱਕਰ ਨਹੀਂ ਕਿਉਂਕਿ ਕੰਮ ਛੋਟਾ ਵੱਡਾ ਨਹੀਂ ਹੈ ਨੈਡਲ ਤੇ ਟਰਾਫੀਆਂ ਖਾਣ ਨੂੰ ਨਹੀਂ ਦਿੰਦੀਆਂ ਕਰਨਾ ਖੁਦ ਹੀ ਪੈਣਾ। ਅਸੀਂ ਦੇਖਿਆ ক্রিকেট ਦੇ ਵਿੱਚ ਵੀ ਜਦੋਂ ਵਰਲਡ ਕੱਪ ਲੈ ਕੇ ਆਈਏ ਇੰਡੀਆ ਸਾਰੇ ਕਿਤੇ ਉਹਨਾਂ ਦਾ ਮਾਨ ਸਨਮਾਨ ਹੈ। ਤੁਹਾਡੀ ਵੀ ਵੀਡੀਓ ਵਾਇਰਲ ਹੋਈ ਸੀ ਤੁਹਾਨੂੰ ਕੋਈ ਲੈਣ ਤੱਕ ਨਹੀਂ ਆਇਆ ਸੀ। ਦੇਖੋ ਜੀ ਇਹੀ ਤਾਂ ਲੋਕਾਂ ਦੀ ਕਮੀ ਹੈ ਕਿ ਉਹ ਇੱਕ ਗੇਮ ਪਿੱਛੇ ਲੱਗੇ ਹੋਏ ਨੇ। ਉਹ ਭੁੱਲ ਗਏ ਕਿ 60 ਗੇਮਾਂ ਹੋਰ ਵੀ ਨੇ। ਜੀ। ਸੋ ਮੈਂ ਰਿਕਵੈਸਟ ਇਹੀ ਕਰੂੰਗਾ ਕਿ ਮੇਰੇ ਵਰਗੀ ਕਈ ਐਥਲੀਟ ਬੱਟੇ ਨੇ ਦਿਲ ਹਾਰ ਕੇ ਕਿ ਯਾਰ ਸਾਡਾ ਕੋਈ ਬਣਦਾ ਹੀ ਨਹੀਂ। ਸੋ ਅੱਜ ਮੈਂ ਉਹਨਾਂ 'ਚ ਇੱਕ ਚਿਰਾਗ ਦਾ ਕੰਮ ਕਰ ਰਿਹਾ ਇੱਕ ਉਮੀਦ ਜਗਾ ਰਿਹਾ ਕਿ ਨਹੀਂ ਆਪਾਂ ਰਲ ਕੇ ਸਭ ਕੁਝ ਕਰ ਸਕਦੇ ਹਾਂ। லுதியான லாவந்த சோனி தோட்ட